ਹੈਲੋ, ਉਹ ਕਾਕਾ ਕਿਉਂ ਕੁੱਟ ਰਿਹਾ ਮੁੰਡੇ ਨੂੰ?
ਉਹ ਸਰਪੰਚ ਸਾਹਿਬ, ਇਹ ਮੁੰਡਾ ਆਪਣੇ ਪਿੰਡ ਦੀ ਇੱਜ਼ਤ ਨੂੰ ਭਜਾ ਕੇ ਲੈ ਚੱਲਿਆ ਸੀ ਇਸ ਕੁੜੀ ਨੂੰ।
ਹਾਂ ਬਈ ਕਾਕਾ।
ਸਰਪੰਚ ਸਾਹਿਬ, ਮੈਂ ਇਹ ਕੁੜੀ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ, ਸੱਚਾ ਪਿਆਰ ਕਰਦਾ, ਮੈਂ ਇਹਦੇ ਬਿਨਾਂ ਰਹਿ ਨਹੀਂ ਸਕਦਾ ਸਰਪੰਚ ਸਾਹਿਬ।
ਜੇ ਸਾਲਾ ਮਿਰਜ਼ਾ।
ਰੁਕ। ਮੈਂ ਪਿੰਡ ਦਾ ਸਰਪੰਚ, ਪਿੰਡ ਦਾ ਮੋਤਬਰ ਇੱਜ਼ਤਦਾਰ ਬੰਦਾ, ਇਸ਼ਕ ਦਾ ਰਖਵਾਲਾ। ਐ ਕਰ ਕਾਕਾ, ਤੂੰ ਹੁਣੇ ਮੇਰੇ ਅੱਖਾਂ ਦੇ ਅੱਗੇ ਇਹਨੂੰ ਮੰਗਲ ਸੂਤਰ ਪਾ, ਦੇਖਦਾ ਕੌਣ ਰੋਕਦਾ ਤੈਨੂੰ। ਆ ਮੁੰਦਰੀ ਪਾ। ਮੈਂ ਪਤਾ ਨਹੀਂ ਕਿੰਨੇ ਕੁੜੀਆਂ ਦੇ ਵਿਆਹ ਕਰਾਤੇ। ਲੈ ਕੁੜੀ ਦੇ ਸੰਧੂਰ ਪਾ ਹੁਣੇ, ਮੈਂ ਦਵਾਂਗਾ ਤੁਹਾਨੂੰ ਆਸ਼ੀਰਵਾਦ।
ਚੱਲ ਸਰਪੰਚ ਸਾਹਿਬ ਦਾ ਆਸ਼ੀਰਵਾਦ ਲਈਏ।
ਜਿਉਂਦੀ ਵਸਦੀ ਰਹਤੀ ਏ, ਖੁਸ਼ ਰਹਿ, ਸਦਾ ਸੁਹਾਗਣ ਰਹਿ ਪੁੱਤ। ਓਏ ਤਾਂ ਮੇਰੀ ਧੀ ਆ ਸੋਹਣਿਆ, ਮੇਰਾ ਜਮਾਈ।
ਸਰਪੰਚਾ, ਮੇਰੇ ਹੁੰਦੇ ਮੇਰੇ ਪਿੰਡ ਦੇ ਜਵਾਈ ਭਾਈ ਤੇ ਕੋਈ ਹੱਥ ਚੱਕ ਜੇ, ਇਹ ਮੈਂ ਨਹੀਂ ਹੋਣ ਦਿੰਦਾ ਹੁਣ। ਤੂੰ ਤਾਂ ਇਸ਼ਕ ਦਾ ਰਾਖਾ ਹੈ, ਦੇ ਪ੍ਰਾਹੁਣੇ ਨੂੰ ਆਸ਼ੀਰਵਾਦ।
ਮੈਂ ਵੀ ਦੇਖਾਂ।
ਆ ਹੈਗਾ ਵਾ ਮੈਂ ਤੇ ਆ ਹੈਗੀ ਆ ਤੂੰ।
ਹੂੰ ਤੇ ਆਹ ਕੌਣ ਆ ਫਿਰ?
ਇਹ ਵੀ ਤੈਨੂੰ ਮੈਂ ਦੱਸਦਾ, ਇਹ ਵੀ ਦੱਸਦਾ। ਆ ਦੇ ਹੁਣ, ਆ ਦੇ, ਇਹ ਚਾਰ ਪੰਜ ਸਾਲ ਬਾਅਦ ਦੀ ਗੱਲ ਆ।
ਅੱਛਾ, ਠੀਕ।
ਵਿਆਹ ਤੋਂ।
ਠੀਕ ਹੈ ਬਾਪੂ, ਚਲੋ।
ਆ ਦੇ, ਆ ਜਾਨਾ ਤੇਰੇ ਮਗਰ ਮਗਰ।
ਹਾਂ।
ਆ ਆਉਣੀ ਲਾਗੇ।
ਏਦਾਂ ਹੀ ਆ ਫਿਰ।
ਏਦਾਂ ਏਦਾਂ।
ਆਹੋ।
ਆ, ਇਹ ਚੱਲ ਫਿਰ ਗਈ ਤੇ ਆ ਲੈ ਫਿਰ।
ਆਹ ਕੌਣ ਹੈ?
ਇਹ ਬਸ ਇਹ ਆਪਸ਼ਨ ਸੈਕਿੰਡ।
ਕੌਣ?
ਤੇ ਬੰਦਾ ਕੀ ਤੇ ਬੰਦਾ ਕੀ
ਕਿਹੜੀ ਆਪਸ਼ਨ ਹੈ? ਵਰਡ ਦੇਣੀ ਮੈਂ ਆਪਸ਼ਨ ਵੀ ਨਾਲ ਹੀ ਤੇ ਨਾਲ ਹੀ ਤੁਹਾਨੂੰ ਵੀ।
ਤੇ ਬੰਦਾ ਕਰੇ ਕੀ ਫਿਰ, ਆਪ ਤੂੰ ਲਾਗੇ ਨਾ ਆਵੇਂ।
ਇਹਨੂੰ ਕੱਢੋ ਪਹਿਲਾਂ ਬਾਹਰ। ਹਾਂ, ਆ ਹੈ ਮੈਂ ਤੇ ਇੱਥੇ ਏਦਾਂ।
ਆ ਲੈ, ਆ ਲੈ, ਜੋੜ ਤਾਂ ਦੇ ਤੇਰੇ ਕੋ ਕਿੱਥੇ ਕੀ ਬ- ਇਹ ਹੋ ਗਿਆ ਕੰਮ।
ਦੇ, ਆ ਦੇ, ਏਦਾਂ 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 ਹੀ ਰਹਿਣਾ ਸਾਰੀ ਉਮਰ, ਕੋਈ ਨਹੀਂ ਆ ਸਕਦਾ ਹੋਰ ਵਿੱਚ, ਸਮਝੇ?
हम अपना फाउंडेशन दे दें, वो भी लगा लो और रंग साफ हो जाएगा।
यार, ऑफिस ना सज संवर के जाना चाहिए।
एक बात बताओ, ऑफिस ही जा रहे हो कि अपने दूसरे वलीमे में जा रहे हो?
इलाही आमीन, जाएंगे तुमको सबसे पहले बताएंगे।
बकवास ना करो, तुम आज के बाद ऑफिस नहीं जाओगे।
क्या पागल वागल हो क्या?
तो इतनी सजावट क्यों हो रही है? क्यों हो रही है इतनी सजावट?
यार, इंप्रेशन अच्छा नहीं पड़ता है।
भाड़ में गया इंप्रेशन, तुम्हारा चक्कर है वहाँ किसी से।
हाँ हाँ बोलो बोलो, अब उस कमबख्त मारी के लिए हमको उल्टा सीधा बोलोगे?
अम्मा कौन? कोई नहीं है वहाँ।
हाँ हाँ कोई गर्लफ्रेंड होगी तो हमको बताओगे ना।
यार कोई गर्लफ्रेंड नहीं है।
तो इतना सज के क्यों जा रहे हो ऑफिस? अरे ये कैसे ऑफिस जा रहे हो?
क्यों, अभी भी कोई दिक्कत है तुमको?
बिल्कुल है, टाई उतार कर जाओ, टाई से लुक आ रहा है।
ਕੁੜੀ ਆਵੇ ਉਹ ਇੰਨੀਆਂ ਫਲੈਸ਼ਾਂ ਸਲਮਾਨ ਖਾਨ ਨੂੰ ਨਹੀਂ ਵੱਜਦੀਆਂ ਜਿੰਨੀਆਂ ਤੁਸੀਂ ਰੋਟੀ ਨੂੰ ਮਾਰਤੀਆਂ।
ਪਿੰਡ 'ਚ ਸਾਡਾ ਰਿਕਾਰਡ ਹੀ, ਜਿਹਨੂੰ ਮਰਜ਼ੀ ਪੁੱਛ ਲਾ। ਜੇ ਕਿਤੇ ਸਾਡੀ ਲੜਾਈ ਹੋ ਜੇ ਨਾ, ਅਸੀਂ ਫਿਰ ਸਿੱਧਾ ਮਾਫੀ ਮੰਗੀ।
ਇਹਦੇ ਗੁੱਸਾ ਜ਼ਾਲਮੀ ਆ ਤੁਹਾਡਾ ਤੇ।
ਮਾਸੜਾ ਤੇ ਕੱਖ ਵੀ ਨਹੀਂ ਆ, ਅਸੀਂ ਨਹੀਂ ਡਰਦੇ ਡੁਰਦੇ ਕਿਸੇ ਕੋਲੋਂ। ਜੇ ਕੋਈ ਨਾ ਨਾ ਮੰਨੇ, ਅਸੀਂ ਤੇ ਅਗਲੇ ਦੇ ਪੈਰੀਂ।
ਆਪਣੀ ਗਲਤੀ ਦੀ ਮਾਫੀ ਮੰਗੋ।
ਓ ਜਾ ਯਾਰ, ਮੈਂ ਨਹੀਂ ਮੰਗਦਾ ਮਾਫੀ ਮੂਫੀ।
ਮਾਫੀ ਮੰਗੋ।
ਨਹੀਂ ਮੰਗਦਾ।
ਮਾਫੀ ਮੰਗਣੀ ਪੈਣੀ।
ਮੈਂ ਨਹੀਂ ਮੰਗਦਾ ਮਾਫੀ।
ਹਾਈ ਗਾਇਜ਼, ਮੈਂ ਤੁਹਾਡਾ ਆਪਣਾ ਗੱਗੀ ਖੰਡੇਵਾਦੀਆ ਬ్రో। ਹਾਂਜੀ, ਅੱਜ ਆਪਾਂ ਆਏ ਹੋਏ ਆ ਖੇਤ ਗਾਇਜ਼। ਅੱਜ ਆਪਾਂ ਕੱਖ ਵੱਢ ਰਹੇ ਆ। ਆ ਗਾਜਰਾਂ ਦੇਖ ਸਕਦੇ ਹੋ, ਇੱਧਰ ਮੇਰਾ ਗਾਜਰ ਵਰਗਾ ਪਰਿਵਾਰ ਆ ਗਾਇਜ਼, ਸਾਡੀ ਕਿਰਚ। ਸੋ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ, ਇਹਨੂੰ ਥੋੜਾ ਜਿਹਾ ਹਾਈਡ ਰੱਖਣਾ ਪੈਣਾ ਗਾਇਜ਼। ਸਰੋਂ ਸਰੋਂ ਗਾਇਜ਼, ਸਰੋਂ ਸਰੋਂ ਦੇਖ ਸਕਦੇ ਹੋ ਤੁਸੀਂ। ਅੱਜ ਅਸੀਂ ਇੱਥੇ ਖੇਤਾਂ ਦੇ ਵਿੱਚ ਕੱਖ ਵੱਢਣ ਆਏ ਹੋਏ ਹਾਂ। ਤੋਂ ਬਾਅਦ ਪੱਠੇ ਅਸੀਂ ਮੈਸਾਂ ਨੂੰ ਪਾਣੇ ਆ ਗਾਇਜ਼। ਕਿਆ ਬਾਤ ਹੈ, ਬਹੁਤ ਫੋਲਿੰਗ ਹੋ ਚੁੱਕੀ ਹੈ ਗਾਇਜ਼।
ਮੇਰੀ ਗੱਲ ਸੁਣ, ਇਹਨੂੰ ਬੰਦ ਕਰ।
ਇੱਕ ਹੈ ਇੱਕ ਮਿੰਟ ਗਾਇਜ਼, ਇੱਕ ਮਿੰਟ।
ਬੰਦ ਕਰ। ਆ ਕਿਉਂ ਦਿਖਾਈ ਜਾਂਦਾ? ਮੈਨੂੰ ਵੀ ਦਿਖਾ। ਲੋਕ ਤਾਂ ਤੇ ਬਹੂਆਂ ਦਿਖਾ ਦਿਖਾ ਕੇ ਵਿਊ ਲੈਂਦੇ ਨੇਗੇ, ਇੰਨੇ ਇੰਨੇ ਆ ਜਾਂਦੇ ਨੇ ਲੱਖ ਲੱਖ।
ਤੂੰ ਦਿਖਾਉਣ ਵਾਲੀ ਨਹੀਂ ਨਾ ਹੈਗੀ ਫਿਰ।
ਕਿਉਂ?
ਉਹ ਫਿਰ ਸੋਹਣੀਆਂ ਹੁੰਦੀਆਂ ਨੇਗੀਆਂ।
ਲੈ ਫਿਰ ਮੈਂ ਕਿਹੜਾ ਸੋਹਣੀ ਨਹੀਂ ਹੈਗੀ?
ਨਾ ਤੂੰ ਜ਼ਿਆਦੇ ਸੋਹਣੀ ਆ ਫਿਰ ਆਹੋ ਆ ਨਾ, ਫਿਰ ਉਹ ਹੋ ਜਾਊਗਾ। ਨਾਲੇ ਮੈਨੂੰ ਡਰ ਆਗਾ, ਮੇਰੇ ਚਾਰ ਸਬਸਕ੍ਰਾਈਬਰ ਨੇ, ਕਿਤੇ ਤੇਰਾ ਮੂੰਹ ਦੇਖ ਕੇ ਫਿਰ ਸਾਰਿਆਂ ਸਬਸਕ੍ਰਾਈਬਰ ਨਾ ਨਾ ਕਰ ਦੇ।
ਓਏ ਤੈਨੇ ਉਹ ਦੇਖੇ ਨੇ ਜਿਨ੍ਹਾਂ ਨੇ ਦੋ ਵਿਆਹ ਕਰਾਏ ਹੋਏ ਨੇ?
ਹਾਂ।
ਹਨਾ?
ਹਾਂ।
ਤੂੰ ਦੇਖਿਆ ਉਹ?
ਹਾਂ।
ਫਿਰ ਤੂੰ ਜੇ ਤੂੰ ਮੈਨੂੰ ਦਿਖਾਉਣ ਲੱਗ ਗਿਆ, ਕੀ ਪਤਾ ਤੇਰੇ ਵੀ ਵਿਊ ਆਉਣ ਲੱਗ ਜਾਣ।
ਫਿਰ ਮੈਂ ਵੀ ਦੋ ਵਿਆਹ ਕਰਾ ਲੂ ਹਨਾ।
ਐ ਨਹੀਂ, ਐ ਤਾਂ ਇੱਕ ਵਾਲੀ ਨੂੰ ਵੀ ਆ ਜਾਂਦਾ।
ਹਾਂ। ਇੱਕ ਵਾਲੀ ਨੂੰ ਲੋਕ ਘੱਟ ਪਸੰਦ ਕਰਦੇ ਨੇ। ਹੁਣ ਜਿਵੇਂ ਤੇਰੀ ਆਡੀਅੰਸ ਹੈ, ਜਿਵੇਂ ਤੇਰੀ ਜੁੜੂਗੀ, ਉਹਦੀ ਆਡੀਅੰਸ ਵੀ ਜੁੜੂਗੀ, ਮੇਰੀ ਆਡੀਅੰਸ ਵੀ ਫਿਰ ਦੁੱਗਣੀ ਹੋ ਜੂਗੀ ਆਡੀਅੰਸ।
ਹਾਂ, ਹਾਂ।
ਹਨਾ, ਫਿਰ ਆਪਾਂ ਨੂੰ ਗੋਲਡ ਬਟਨ ਆ ਜਾਊਗਾ, ਫਿਰ ਆਪਾਂ ਨੂੰ ਲੱਖਾਂ ਕਰੋੜਾਂ ਰੁਪਏ ਆ ਜਾਣਗੇ।
ਹੈ ਇੰਨੇ ਪੈਸੇ ਆਉਂਦੇ ਨੇ?
ਹੋਰ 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 ਲੋਕ ਆਹੀ ਕੁਝ ਦੇਖਦੇ ਨੇ।
ਇੰਨਾ ਦੇਖਦੇ ਨੇ ਲੋਕ?
ਹੁਣ ਲੋਕ ਕੰਮ ਦੀ ਚੀਜ਼ ਥੋੜੂ ਦੇਖਦੇ ਨੇ, ਇਤਿਹਾਸ ਇਤੂਸ ਕੋਈ ਨਹੀਂ ਦੇਖਦਾ ਅੱਜ ਕੱਲ ਤਾਂ ਆਹੀ ਚੀਜ਼ ਚੱਲਦੀ ਹੈ।
ਕੁੱਤੇ ਭਕਾਈ ਨਾ ਮਾਰ, ਲੋਕ ਆਪਾਂ ਨੂੰ ਵੀ ਦੇਖਣੋਂ ਹਟ ਜਾਣਗੇ।
ਇੱਥੇ ਪਾਸਾ ਸਾਨੂੰ ਨਾ ਦੇਖਣੋਂ ਹਟ ਜਾਣ।
ਬਣ ਗਿਆ ਹੁਣੇ ਸਾਰਾ?
ਹਾਂ।
ਕਿੰਨੇ ਮਿੰਟ ਦਾ?
ਗੱਲਾਂ ਕਰਦੀ ਤੇਰੀ ਮਾਰ ਕਰਾਣਾ ਚੜਦੀ, ਕਮਲੀ ਖਰੀਆਂ ਦੀਆਂ ਗੱਲਾਂ ਕਰਦੀ, ਤੇਰੇ ਮਾਰ ਕਰਾਣਾ ਚੜਦੀ, ਕਮਲੀ ਖਰੀਆਂ ਦੀਆਂ ਗੱਲਾਂ ਕਰਦੀ।